ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਆਪ ਜੀ ਦੇ ਬੜੇ ਦੁਸ਼ਮਣ ਹਨ? ਜੇਕਰ ਆਪ ਦੇ ਇਸ ਜਗਤ ਵਿੱਚ ਬੜੇ ਦੁਸ਼ਮਣ ਹਨ, ਤਾਂ ਆਪ ਨੂੰ ਸਦਾ ਡਰ ਤੇ ਪਰੇਸ਼ਾਨੀ ਤੰਗ ਕਰਦੇ ਹੋਣਗੇ। ਤੁਸੀਂ ਕਿਸੇ ਵੇਲੇ ਵੀ ਆਪਣੇ ਆਪ ਨੂੰ ਖਤਰੇ ਤੋਂ ਆਜ਼ਾਦ ਮਹਿਸੂਸ ਨਹੀਂ ਕਰਦੇ ਹੋਵੋਗੇ। ਇਸ ਹਾਲਾਤ ਵਿੱਚ ਤੁਹਾਡੀ ਕੁਦਰਤੀ ਤੌਰ ਉੱਤੇ ਇਹ ਖਾਹਿਸ਼ ਹੋਵੇਗੀ ਕਿ ਤੁਹਾਡੇ ਦੁਸ਼ਮਣ ਕਿਸੇ ਨਾ ਕਿਸੇ ਤਰ੍ਹਾਂ ਖਤਮ ਹੋ ਜਾਣ ਅਤੇ ਤੁਸੀਂ ਇਸ ਜਗਤ ਵਿੱਚ ਬੇਖੌਫ ਤੇ ਮਹਿਫੂਜ਼ ਜੀਵਨ ਬਤੀਤ ਕਰੋ। ਤੁਹਾਡੇ ਦੁਸ਼ਮਣਾਂ ਨੂੰ ਖਤਮ ਕਰਨ ਦਾ ਇੱਕ ਤਰੀਕਾ ਤਾਂ ਇਹ ਹੈ ਕਿ ਉਹਨਾਂ ਨੂੰ ਇਤਨਾ ਕਮਜ਼ੋਰ ਕਰ ਦਿੱਤਾ ਜਾਵੇ ਕਿ ਉਹ ਤੁਹਾਡਾ ਕੁਝ ਵਿਗਾੜ ਨਾ ਸਕਣ। ਦੂਸਰਾ ਤਰੀਕਾ ਇਹ ਹੈ ਕਿ ਦੁਸ਼ਮਣ ਨੂੰ ਮਾਰ ਹੀ ਦਿੱਤਾ ਜਾਵੇ ਤਾਂ ਕਿ ਉਹ ਤੁਹਾਨੂੰ ਨੁਕਸਾਨ ਪਹੁੰਚਾਉਣ ਜੋਗਾ ਨਾ ਰਹੇ। ਆਮ ਤੌਰ ਉੱਤੇ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਲਈ ਇਹੋ ਤਰੀਕੇ ਵਰਤਦਾ ਹੈ, ਪਰ ਇਹਨਾਂ ਦੋਹਾਂ ਤਰੀਕਿਆਂ ਤੋਂ ਜੋ ਨਤੀਜੇ ਨਿਕਲਦੇ ਹਨ, ਉਹ ਤਸੱਲੀ ਬਖਸ਼ ਸਾਬਤ ਨਹੀਂ ਹੁੰਦੇ। ਫਰਜ਼ ਕਰੋ ਤੁਹਾਡਾ ਕੋਈ ਜਾਨੀ ਦੁਸ਼ਮਣ ਹੈ ਅਤੇ ਤੁਸੀਂ ਉਸ ਨੂੰ ਡਾਢਾ ਕਮਜ਼ੋਰ ਕਰ ਦਿੱਤਾ ਹੈ ਜਾਂ ਜਾਨ ਤੋਂ ਮਰਵਾ ਦਿੱਤਾ ਹੈ। ਇਹ ਕੁਝ ਕਰਕੇ ਤੁਸੀਂ ਸਮਝੋਗੇ ਕਿ ਤੁਹਾਨੂੰ ਦੁਸ਼ਮਣਾਂ ਤੋਂ ਖਤਰਾ ਘਟ ਗਿਆ ਹੈ, ਪਰ ਇਹ ਤੁਹਾਡੀ ਭੁੱਲ ਹੋਵੇਗੀ। ਦੁਸ਼ਮਣ ਤੁਹਾਡੇ ਹੱਥੋਂ ਜੇ ਕਮਜ਼ੋਰ ਹੋ ਗਿਆ ਤਾਂ ਉਸ ਦੇ ਦਿਲ ਵਿੱਚ ਤੁਹਾਡੀ ਦੁਸ਼ਮਣੀ ਹੋਰ ਵੱਧ ਗਈ ਹੈ ਅਤੇ ਜਦ ਵੀ ਉਹ ਮੁੜ ਤਾਕਤ ਵਿੱਚ ਆਵੇਗਾ ਤਾਂ ਤੁਹਾਡਾ ਪਹਿਲਾਂ ਨਾਲੋਂ ਵੀ ਵੱਧ ਨੁਕਸਾਨ ਕਰੇਗਾ। ਜੇਕਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਨੋਂ ਮਰਵਾ ਸੁੱਟਿਆ ਹੈ ਤਾਂ ਉਸ ਦੇ ਮਿੱਤਰ, ਦੋਸਤ, ਰਿਸ਼ਤੇਦਾਰ, ਦੇਸ਼ ਦੀ ਗੌਰਮੈਂਟ ਅਤੇ ਸੁਸਾਇਟੀ ਸਭ ਇਸ ਤਾਕ ਵਿੱਚ ਰਹਿਣਗੇ ਕਿ ਆਪ ਨੂੰ ਇਸ ਖੂਨ ਦੀ ਪੂਰੀ ਤਰ੍ਹਾਂ ਸਜ਼ਾ ਮਿਲੇ। ਇਸ ਕਰਕੇ ਤੁਸੀਂ ਦੁਸ਼ਮਣਾਂ ਨੂੰ ਕਮਜ਼ੋਰ ਕਰਕੇ ਜਾਂ ਮਰਵਾ ਕੇ ਵੀ ਸੱਚੇ ਅਰਥਾਂ ਵਿੱਚ ਸੁੱਖ, ਸ਼ਾਂਤੀ ਤੇ ਮਹਿਫੂਜ਼ ਨਹੀਂ ਹੋ ਸਕਦੇ। ਤਾਂ ਫਿਰ ਦੁਸ਼ਮਣਾਂ ਤੋਂ ਸਦਾ ਲਈ ਛੁਟਕਾਰਾ ਪਾਉਣ ਦਾ ਕੀ ਤਰੀਕਾ ਹੋਣਾ ਚਾਹੀਦਾ ਹੈ? ਇਸ ਸੰਬੰਧ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਆਪ ਜੀ ਦੀ ਐਸੀ ਸਹਾਇਤਾ ਕਰ ਸਕਦੀ ਹੈ ਕਿ ਸਾਰੀ ਦੁਨੀਆ ਵਿੱਚ ਤੁਹਾਡਾ ਕੋਈ ਦੁਸ਼ਮਣ ਹੀ ਨਾ ਰਹੇ ਅਤੇ ਤੁਹਾਡੀ ਜ਼ਿੰਦਗੀ ਦੁਸ਼ਮਣਾਂ ਦੇ ਡਰ ਤੋਂ ਸਦਾ ਆਜ਼ਾਦ ਹੋ ਜਾਵੇ। ਦੁਸ਼ਮਣ ਤੋਂ ਅਸਲ ਵਿੱਚ ਛੁਟਕਾਰਾ ਉਦੋਂ ਪਾਈਦਾ ਹੈ ਜਦ ਦੁਸ਼ਮਣ ਦੇ ਦਿਲ ਵਿੱਚੋਂ ਦੁਸ਼ਮਣਤਾਈ ਮੁੱਕ ਜਾਵੇ। ਦੁਸ਼ਮਣਾਂ ਨੂੰ ਮਾਰ ਕੇ ਜਾਂ ਕਮਜ਼ੋਰ ਕਰਕੇ ਦੁਸ਼ਮਣਾਂ ਦੇ ਦਿਲਾਂ ਵਿੱਚੋਂ ਦੁਸ਼ਮਣਤਾਈ ਨਹੀਂ ਮਿਟਦੀ, ਸਗੋਂ ਉਹ ਵੱਧਦੀ ਹੈ। ਇਸ ਕਰਕੇ ਦੁਸ਼ਮਣਾਂ ਤੋਂ ਮਹਿਫੂਜ਼ ਹੋਣ ਲਈ ਜ਼ਰੂਰੀ ਹੈ ਕਿ ਦੁਸ਼ਮਣਾਂ ਦੇ ਦਿਲਾਂ ਵਿੱਚ ਆਪਣੇ ਸੰਬੰਧੀ ਦੁਸ਼ਮਣਤਾਈ ਮੁਕਾਈ ਜਾਵੇ। ਇਹ ਹੋਵੇ ਕਿਵੇਂ? ਇੱਥੇ ਇਹ ਆਤਮਿਕ ਸੱਚਾਈ ਯਾਦ ਰੱਖਣੀ ਚਾਹੀਦੀ ਹੈ ਕਿ ਅਸਲ ਵਾਹਿਗੁਰੂ ਕਿ ਇਹ ਅਸਲ ਜਗਤ ਵਿੱਚ ਸਾਡੇ ਮਨ ਦਾ ਪਰਛਾਵਾਂ ਹੈ। ਜੋ ਸਾਡੇ ਮਨ ਵਿੱਚ ਸੀ ਜਾਂ ਹੁਣ ਹੈ, ਉਹ ਕੁਝ ਸਾਨੂੰ ਆਪਣੇ ਜਗਤ ਵਿੱਚ ਨਜ਼ਰ ਆਉਂਦਾ ਹੈ ਅਤੇ ਆਵੇਗਾ। ਜਿਹੜੀ ਕੁੜੱਤਣ, ਨਫ਼ਰਤ, ਨੁਕਸਾਨ ਪਹੁੰਚਾਉਣ ਦੀ ਖਾਹਿਸ਼ ਅਸੀਂ ਆਪਣੇ ਦੁਸ਼ਮਣਾਂ ਅੰਦਰ ਪਏ ਦੇਖਦੇ ਹਾਂ, ਇਹ ਕੁੜੱਤਣ ਤੇ ਵੈਰ ਅਸਲ ਵਿੱਚ ਸਾਡੇ ਆਪਣੇ ਮਨ ਵਿੱਚ ਸੀ ਜਾਂ ਹੈ ਅਤੇ ਸਾਡੇ ਮਨ ਵਿੱਚ ਹੋਣ ਕਰਕੇ ਜਗਤ ਅੰਦਰ ਸਾਡੇ ਦੁਸ਼ਮਣਾਂ ਥਾਣੀ ਪਿਆ ਜ਼ਾਹਿਰ ਹੁੰਦਾ ਹੈ। ਭਾਵੇਂ ਇਹ ਗੱਲ ਤੁਹਾਡੀ ਸਮਝ ਵਿੱਚ ਨਾ ਵੀ ਆਵੇ, ਪਰ ਸੱਚਾਈ ਸੱਚਾਈ ਹੀ ਹੈ ਅਤੇ ਤੁਹਾਡੀ ਸਮਝ ਵਿੱਚ ਨਾ ਆਉਣ ਕਰਕੇ ਵੀ ਸੱਚਾਈ ਤਾਂ ਪੂਰੀ ਸੱਚਾਈ ਰਹਿੰਦੀ ਹੈ। ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਅਨੁਸਾਰ ਇਸ ਜਗਤ ਵਿੱਚ ਜੋ ਹਰ ਇੱਕ ਨੂੰ ਪਿਆ ਨਜ਼ਰ ਆਉਂਦਾ ਹੈ, ਇਹ ਉਸਦੇ ਮਨ ਦਾ ਪਰਛਾਵਾਂ ਹੈ, ਹੋਰ ਕੁਝ ਨਹੀਂ। ਇਸ ਕਰਕੇ ਦੁਸ਼ਮਣਾਂ ਦੇ ਅੰਦਰੋਂ ਦੁਸ਼ਮਣੀ ਕੱਢਣ ਵਾਸਤੇ ਪਹਿਲੋਂ ਆਪਣੇ ਅੰਦਰ ਡਰ, ਵੈਰ, ਨਫ਼ਰਤ ਨੂੰ ਕੱਢੋ ਅਤੇ ਇਹਨਾਂ ਦੀ ਜਗ੍ਹਾ ਆਪਣੇ ਮਨ ਵਿੱਚ ਇਹ ਚੀਜ਼ਾਂ ਭਰੋ ਜੋ ਤੁਸੀਂ ਦੁਸ਼ਮਣਾਂ ਦੇ ਦਿਲਾਂ ਵਿੱਚ ਦੇਖਣਾ ਚਾਹੁੰਦੇ ਹੋ, ਭਰਨੀਆਂ ਚਾਹੁੰਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਦੁਸ਼ਮਣ ਤੁਹਾਨੂੰ ਦੁਸ਼ਮਣੀ ਛੱਡ ਕੇ ਪਿਆਰ ਕਰਨ, ਤੁਹਾਡੀ ਇੱਜ਼ਤ ਕਰਨ, ਤੁਹਾਡੇ ਮਿੱਤਰ ਬਣ ਜਾਣ, ਤਾਂ ਤੁਹਾਨੂੰ ਸਭ ਤੋਂ ਪਹਿਲੋਂ ਆਪਣੇ ਦਿਲਾਂ ਵਿੱਚੋਂ ਆਪਣੇ ਦੁਸ਼ਮਣਾਂ ਸੰਬੰਧੀ ਡਰ, ਵੈਰ ਤੇ ਨਫ਼ਰਤ ਤਿਆਗ ਕੇ ਉਹਨਾਂ ਸੰਬੰਧੀ ਪਿਆਰ, ਸਤਿਕਾਰ ਤੇ ਭਰੋਸਾ ਪੈਦਾ ਕਰਨਾ ਚਾਹੀਦਾ ਹੈ। ਜਦ ਤੁਹਾਡੇ ਮਨ ਵਿੱਚ ਆਪਣੇ ਦੁਸ਼ਮਣਾਂ ਸੰਬੰਧੀ ਇਹ ਤਬਦੀਲੀ ਪੂਰੀ ਤਰ੍ਹਾਂ ਆ ਜਾਵੇਗੀ, ਤਾਂ ਤੁਸੀਂ ਕੁਝ ਅਰਸੇ ਮਗਰੋਂ ਇਹ ਤਬਦੀਲੀ ਆਪਣੇ ਦੁਸ਼ਮਣਾਂ ਵਿੱਚ ਵੀ ਵੇਖ ਕੇ ਹੈਰਾਨ ਹੋ ਜਾਵੋਗੇ। ਇਸ ਆਤਮਿਕ ਅਸੂਲ ਉੱਤੇ ਵਰਤੋਂ ਕਰਕੇ ਇਸ ਲੇਖ ਦੇ ਲਿਖਾਰੀ ਨੂੰ ਆਪਣੇ ਜੀਵਨ ਵਿੱਚ ਆਪਣੇ ਕੱਟੜ ਦੁਸ਼ਮਣਾਂ ਨੂੰ ਆਪਣੇ ਪਰਮ ਸਨੇਹੀ ਬਣਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਇਹ ਆਤਮਿਕ ਅਸੂਲ ਕੇਵਲ ਇਨਸਾਨਾਂ ਤੱਕ ਹੀ ਮਹਿਦੂਦ ਨਹੀਂ, ਸਗੋਂ ਜਗਤ ਦੀ ਹਰ ਚੀਜ਼ ਉੱਤੇ ਸਫਲਤਾ ਨਾਲ ਪਰਤਿਆਇਆ ਜਾ ਸਕਦਾ ਹੈ। ਇਸ ਸੰਬੰਧੀ ਹੇਠ ਲਿਖੇ ਦੋ ਆਤਮਿਕ ਤਜਰਬੇ ਜੋ ਇੱਕ ਗੁਰਮੁਖ ਨੇ ਪਿੱਛੇ ਜਿਹੇ ਕੀਤੇ, ਪਾਠਕ ਨੂੰ ਉਕਤ ਆਤਮਿਕ ਅਸਲ ਦੀ ਬੇਹੱਦ ਸੱਚਾਈ ਦਾ ਯਕੀਨ ਕਰਾਉਣ ਵਿੱਚ ਸਹਾਇਤਾ ਕਰਨਗੇ। ਇਹ ਗੁਰਮੁਖ ਰਿਟਾਇਰਡ ਗੌਰਮੈਂਟ ਅਫਸਰ ਸਨ ਅਤੇ ਆਪਣੀ ਪਿਛਲੀ ਉਮਰ ਵਾਹਿਗੁਰੂ ਜੀ ਦੇ ਸੁਭਾਅ ਅਤੇ ਆਤਮਿਕ ਨਿਯਮਾਂ ਨੂੰ ਸਮਝਣ ਅਤੇ ਕਮਾਉਣ ਵਿੱਚ ਗੁਜ਼ਾਰਦੇ ਸਨ। ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਇਹ ਉਪਦੇਸ਼ ਪੜ੍ਹਿਆ ਸੀ ਕਿ ਇਸ ਜਗਤ ਵਿੱਚ ਵਾਹਿਗੁਰੂ ਹੈ, ਹਰ ਸ਼ੈ ਦੇ ਅੰਦਰ ਬਾਹਰ ਕੇਵਲ ਵਾਹਿਗੁਰੂ ਹੈ। ਕਾਨੜਾ ਮਹੱਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਰਹਾਉ। ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ।
ਸਭ ਮਹਿ ਰਵ ਰਿਹਾ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਸਭ ਦੇ ਅੰਦਰ ਬਾਹਰ ਵਾਹਿਗੁਰੂ ਹੋਣ ਕਰਕੇ ਸਭ ਇੱਕ ਵਾਹਿਗੁਰੂ ਦਾ ਹੀ ਰੂਪ ਹਨ ਅਤੇ ਸਭ ਵਾਹਿਗੁਰੂ ਦਾ ਰੂਪ ਹੋਣ ਕਰਕੇ ਸਭ ਸੱਜਣ ਤੇ ਸੱਜਣ ਹਨ। ਕੋਈ ਦੁਸ਼ਮਣ, ਕੋਈ ਵੈਰੀ, ਕੋਈ ਬੇਗਾਨਾ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਕਤ ਸਿੱਖਿਆ ਨੇ ਇਸ ਗੁਰਮੁਖ ਉੱਤੇ ਐਸਾ ਅਸਰ ਕੀਤਾ ਕਿ ਉਹ ਦੁਨੀਆ ਦੀ ਹਰ ਚੀਜ਼ ਨੂੰ ਇਸ ਉਪਦੇਸ਼ ਦੀ ਦ੍ਰਿਸ਼ਟੀ ਨਾਲ ਦੇਖਣ ਲੱਗ ਪਏ। ਇਹਨਾਂ ਗੁਰਮੁਖਾਂ ਦੇ ਮਕਾਨ ਵਿੱਚ ਹਰ ਸਾਲ ਬਹੁਤ ਸਾਰੇ ਡੇਮਣੂ ਜਾਂ ਧਮੂੜੀਆਂ ਖੱਖਰਾਂ ਬਣਾ ਲਿਆ ਕਰਦੇ ਸਨ ਅਤੇ ਹਰ ਸਾਲ ਡੇਮੂ ਬੱਚਿਆਂ ਨੂੰ, ਨੌਕਰਾਂ ਨੂੰ ਤੇ ਹੋਰ ਘਰ ਵਾਲਿਆਂ ਨੂੰ ਲੜਿਆ ਕਰਦੇ ਅਤੇ ਬੜੀ ਤਕਲੀਫ ਦਿੰਦੇ ਸਨ। ਹਰ ਸਾਲ ਡੇਮੂਆਂ ਦੀ ਖੱਖਰਾਂ ਨੂੰ ਕਈ ਵਾਰੀ ਉਤਾਰਿਆ ਜਾਂਦਾ ਸੀ, ਪਰ ਇਹ ਮੁੜ-ਮੁੜ ਮਕਾਨ ਦੇ ਆਉਣ ਜਾਣ ਵਾਲੀਆਂ ਥਾਵਾਂ 'ਤੇ ਖੱਖਰਾਂ ਲਗਾਉਂਦੇ ਸਨ। ਜਿਸ ਸਾਲ ਇਹਨਾਂ ਗੁਰਮੁਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਕਤ ਉਪਦੇਸ਼ ਉੱਤੇ ਅਮਲ ਕਰਨਾ ਆਰੰਭਿਆ, ਉਸ ਸਾਲ ਡੇਮੂਆਂ ਨੇ ਖੱਖਰਾਂ ਜਿੱਥੇ-ਜਿੱਥੇ ਲਗਾਈਆਂ ਉੱਥੇ-ਉੱਥੇ ਹੀ ਉਹਨਾਂ ਨੂੰ ਲਗਾਣ ਦਿੱਤੀਆਂ ਗਈਆਂ ਅਤੇ ਸਭ ਘਰ ਵਾਲਿਆਂ ਨੂੰ ਹਦਾਇਤ ਕੀਤੀ ਗਈ ਕਿ ਡੇਮੂਆਂ ਨੂੰ ਕੋਈ ਕੁਛ ਨਾ ਕਹੇ। ਹਫ਼ਤੇ ਦੋ ਹਫ਼ਤੇ ਦੇ ਇਸ ਸਲੂਕ ਦਾ ਅਸਰ ਡੇਮੂਆਂ 'ਤੇ ਇਹ ਹੋਇਆ ਕਿ ਉਹਨਾਂ ਨੇ ਬੱਚਿਆਂ ਨੂੰ, ਨੌਕਰਾਂ ਨੂੰ ਤੇ ਆਉਂਦੇ ਜਾਂਦੇ ਘਰ ਵਾਲਿਆਂ ਨੂੰ ਲੜਨਾ ਛੱਡ ਦਿੱਤਾ। ਉਹ ਸਾਲ ਉਸੇ ਤਰ੍ਹਾਂ ਹੀ ਸੁੱਖ ਸ਼ਾਂਤੀ ਨਾਲ ਲੰਘਿਆ। ਅਗਲੇ ਸਾਲ ਫਿਰ ਡੇਮੂਆਂ ਨੇ ਮੌਸਮ ਸਿਰ ਆ ਕੇ ਘਰ ਵਿੱਚ ਖੱਖਰਾਂ ਬਣਾਈਆਂ, ਪਰ ਘਰ ਦੇ ਇੱਕ ਪਾਸੇ ਦੇ ਇੱਕ ਕਮਰੇ ਵਿੱਚ। ਸਾਰੇ ਘਰ ਵਿੱਚ ਥਾਂ-ਥਾਂ 'ਤੇ ਆਉਣ ਵਾਲੇ ਰਸਤਿਆਂ ਉੱਤੇ ਉਹਨਾਂ ਇਸ ਸਾਲ ਖੱਖਰਾਂ ਬਣਾਈਆਂ ਹੀ ਨਾ। ਇਸ ਤੋਂ ਬਾਅਦ ਉਸ ਮਕਾਨ ਦੇ ਕੇਵਲ ਨੁੱਕਰ ਦੇ ਇੱਕ ਕਮਰੇ ਵਿੱਚ ਹੀ ਡੇਮੂ ਖੱਖਰਾਂ ਬਣਾਉਂਦੇ ਰਹੇ, ਜੋ ਕਿ ਉਹਨਾਂ ਨੂੰ ਖੁਸ਼ੀ ਨਾਲ ਬਣਾਉਣ ਦਿੱਤੀਆਂ ਜਾਂਦੀਆਂ ਰਹੀਆਂ ਅਤੇ ਡੇਮੂਆਂ ਨੂੰ ਵੀ ਘਰ ਦੇ ਮੈਂਬਰ ਹੀ ਸਮਝਿਆ ਜਾਂਦਾ ਰਿਹਾ। ਇਸ ਤੋਂ ਬਾਅਦ ਇਹਨਾਂ ਗੁਰਮੁਖਾਂ ਨੇ ਮੱਛਰ ਉੱਤੇ ਵੀ ਇਹੀ ਆਤਮਿਕ ਤਜਰਬਾ ਕੀਤਾ। ਬਰਸਾਤ ਦੇ ਮੌਸਮ ਵਿੱਚ ਮੱਛਰ ਬੜਾ ਸਤਾਇਆ ਕਰਦੇ ਸਨ। ਸਾਰੇ ਘਰ ਦੇ ਮੈਂਬਰ ਮੱਛਰਦਾਨੀਆਂ ਲਗਾ ਕੇ ਸੌਂਦੇ ਸਨ, ਪਰ ਇਹ ਗੁਰਮੁਖ ਬਗੈਰ ਮੱਛਰਦਾਨੀ ਦੇ ਸੌਂਦੇ ਅਤੇ ਆਪਣੇ ਉੱਪਰ ਚਾਦਰ ਵੀ ਨਾ ਲੈਂਦੇ। ਪਹਿਲੋਂ ਪਹਿਲ ਮੱਛਰਾਂ ਨੇ ਸੈਂਕੜੇ ਡੰਗ ਇਹਨਾਂ ਦੇ ਬਦਨ ਉੱਤੇ ਰੋਜ਼ ਮਾਰੇ, ਪਰ ਆਪ ਨੇ ਉਹਨਾਂ ਮੱਛਰਾਂ ਦੇ ਵਿੱਚ ਆਪਣੇ ਕਰਤਾਰ ਨੂੰ ਦੇਖਣਾ ਤੇ ਉਸ ਨਾਲ ਪਿਆਰ ਕਰਨਾ ਨਾ ਛੱਡਿਆ। ਹੌਲੀ-ਹੌਲੀ ਮੱਛਰ ਤਾਂ ਲੜਦੇ, ਪਰ ਸਰਦਾਰ ਸਾਹਿਬ ਨੂੰ ਉਹਨਾਂ ਦੀ ਪੀੜ ਹੋਣੋਂ ਹਟ ਗਈ। ਇਸ ਤੋਂ ਕੁਝ ਅਰਸਾ ਬਾਅਦ ਆਪ ਨੂੰ ਮੱਛਰਾਂ ਨੇ ਕੱਟਣਾ ਹੀ ਛੱਡ ਦਿੱਤਾ। ਆਪ ਸਹਿਜ ਸੁਭਾਅ ਬਗੈਰ ਮੱਛਰਦਾਨੀ ਦੇ ਸੌਂਦੇ ਰਹੇ, ਪਰ ਮੱਛਰਾਂ ਨੇ ਆਪ ਨੂੰ ਸਤਾਉਣਾ ਛੱਡ ਦਿੱਤਾ। ਇੱਥੇ ਅਸੀਂ ਗੁਰਸਿੱਖਾਂ ਨੂੰ ਹੈਰਾਨੀ ਦੂਰ ਕਰਨ ਵਾਸਤੇ ਇਹ ਬੇਨਤੀ ਕਰਾਂਗੇ ਕਿ ਸਾਡੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਸਾਰੀ ਉਮਰ ਇਸੇ ਆਤਮਿਕ ਅਸੂਲ ਨੂੰ ਵਰਤਦੇ ਰਹੇ ਅਤੇ ਪਿਆਰ ਦੀ ਵਡਿਆਈ ਦਾ ਪ੍ਰਚਾਰ ਕਰਦੇ ਰਹੇ। ਸੱਪ ਵਰਗੇ ਜ਼ਹਿਰੀਲੇ ਜਾਨਵਰ ਆਪ ਜੀ ਉੱਤੇ ਛਾਂ ਕਰਦੇ ਸਨ। ਇਹ ਇਸ ਕਰਕੇ ਸੀ ਕਿ ਗੁਰੂ ਜੀ ਨਿਰਵੈਰ ਅਤੇ ਪਿਆਰ ਨਾਲ ਭਰਪੂਰ ਹਿਰਦਾ ਰੱਖਦੇ ਸਨ। ਕਹਿੰਦੇ ਹਨ ਕਿ ਬੱਚੇ ਸੱਪ ਨੂੰ ਹੱਥ ਵਿੱਚ ਫੜ ਲੈਣ ਤਾਂ ਉਹ ਬੱਚਿਆਂ ਨੂੰ ਨਹੀਂ ਵੱਢਦਾ, ਕਿਉਂਕਿ ਬੱਚੇ ਦੇ ਦਿਲ ਵਿੱਚ ਸੱਪ ਸੰਬੰਧੀ ਡਰ, ਵੈਰ ਤੇ ਘਿਰਣਾ ਨਹੀਂ ਹੁੰਦੀ।
ਜਿਸ ਦਾ ਅਸਰ ਸੱਪ ਨੂੰ ਉਸ ਦਾ ਜ਼ਹਿਰ ਹੁੰਦਿਆਂ ਹੋਇਆਂ ਬੱਚੇ ਲਈ ਬੇਖਤਰਾ ਬਣਾ ਦਿੰਦਾ ਹੈ। ਸ੍ਰੀ ਅਰਵਿੰਦ ਘੋਸ਼ ਸੰਬੰਧੀ ਕਿਹਾ ਜਾਂਦਾ ਹੈ ਕਿ ਜਦ ਉਹ ਪਹਿਲੀ ਉਮਰ ਵਿੱਚ ਦੇਸ਼ ਭਗਤੀ ਦੀ ਸਜ਼ਾ ਭੁਗਤਣ ਵਾਸਤੇ ਜੇਲ੍ਹ ਗਏ ਤਾਂ ਉਹਨਾਂ ਨੂੰ ਰਾਤ ਵੇਲੇ ਖਟਮਲ ਤੇ ਮੱਛਰ ਬੜਾ ਤੰਗ ਕਰਿਆ ਕਰਦੇ ਸੀ। ਪਰ ਕਿਉਂਕਿ ਆਪ ਨੇ ਜੇਲ੍ਹ ਵਿੱਚ ਕਾਫੀ ਅਰਸਾ ਰਹਿਣਾ ਸੀ, ਇਸ ਕਰਕੇ ਖਟਮਲਾਂ ਤੇ ਮੱਛਰਾਂ ਨੂੰ ਆਪਣਾ ਮਿੱਤਰ ਬਣਾ ਲਿਆ। ਜਦ ਖਟਮਲ ਆਪ ਨੂੰ ਕੱਟਦੇ ਸਨ ਤਾਂ ਉਹ ਆਪਣੇ ਆਪ ਵਿੱਚ ਖਟਮਲ ਦੇ ਡੰਗ ਵਿੱਚੋਂ ਸਵਾਦ ਲੈਣ ਦੀ ਆਦਤ ਪਾ ਲਈ। ਜਦ ਖਟਮਲ ਕੱਟਦੇ ਤਾਂ ਇਹ ਉਹਨਾਂ ਦੇ ਡੰਗ ਦੀ ਪੀੜ ਨੂੰ ਸਵਾਦ ਤੇ ਆਨੰਦ ਵਿੱਚ ਬਦਲ ਦਿੰਦੇ। ਇਸ ਦਾ ਨਤੀਜਾ ਇਹ ਹੋਇਆ ਕਿ ਜਿੱਥੇ ਖਟਮਲ ਦੂਸਰੇ ਕੈਦੀਆਂ ਲਈ ਬੇਚੈਨੀ ਦਾ ਕਾਰਨ ਸਨ, ਸ੍ਰੀ ਅਰਵਿੰਦ ਘੋਸ਼ ਵਾਸਤੇ ਉਹਨਾਂ ਦਾ ਕੱਟਣਾ ਸਵਾਦ ਵਾਲੀ ਚੀਜ਼ ਸੀ। ਇਨਸਾਨ ਆਪਣੇ ਮਨ ਵਿੱਚ ਜੋ ਖਿਆਲ ਬੀਜਦਾ ਹੈ, ਉਹਨਾਂ ਹੀ ਖਿਆਲਾਂ ਦੀ ਖੇਤੀ ਦੁਨੀਆ ਵਿੱਚੋਂ ਵੱਢਦਾ ਹੈ। ਆਪਣੇ ਮਨ ਵਿੱਚ ਨਿਰਵੈਰਤਾ ਤੇ ਪਿਆਰ ਦਾ ਬੀਜ ਬੀਜਿਆਂ ਜਗਤ ਵਿੱਚ ਸਾਰੇ ਸੱਜਣ ਮਿੱਤਰ ਤੇ ਸ਼ੁਭਚਿੰਤਕ ਨਜ਼ਰ ਆਉਣ ਲੱਗ ਜਾਂਦੇ ਹਨ। ਅਗਰ ਆਪ ਦਾ ਕਿਸੇ ਐਸੇ ਦੁਸ਼ਮਣ ਨਾਲ ਵਾਹ ਪੈ ਜਾਵੇ ਜਿਸ ਉੱਤੇ ਤੁਹਾਡੇ ਪਿਆਰ ਦਾ ਜਾਦੂ ਅਸਰ ਕਰਦਾ ਨਾ ਦਿਸੇ ਤੇ ਤੁਹਾਡੇ ਪਿਆਰ ਦੇ ਸਭ ਹੀਲੇ, ਸਭ ਕੋਸ਼ਿਸ਼ਾਂ ਬੇਕਾਰ ਹੋ ਜਾਣ, ਤਾਂ ਉਸ ਹਾਲਤ ਵਿੱਚ ਲਾਚਾਰ ਹੋ ਕੇ ਤੁਹਾਨੂੰ ਉਸ ਨਾਲ ਧਰਮ ਯੁੱਧ ਕਰਨਾ ਚਾਹੀਦਾ ਹੈ। ਧਰਮ ਯੁੱਧ ਵਿੱਚ ਅਤੇ ਆਮ ਯੁੱਧ ਵਿੱਚ ਬੜਾ ਫਰਕ ਹੁੰਦਾ ਹੈ। ਧਰਮ ਯੁੱਧ ਵਿੱਚ ਦੁਸ਼ਮਣ ਨਾਲ ਵੈਰ ਤੇ ਨਫ਼ਰਤ ਨਹੀਂ ਕੀਤੀ ਜਾਂਦੀ। ਧਰਮ ਯੁੱਧ ਸੱਚ ਦੀ ਅਤੇ ਸੱਚਾਈ ਨੂੰ ਕਾਇਮ ਰੱਖਣ ਤੇ ਸੱਚ ਨੂੰ ਮਹਿਫੂਜ਼ ਬਣਾਉਣ ਲਈ ਕੀਤਾ ਜਾਂਦਾ ਹੈ। ਧਰਮ ਯੁੱਧ ਦੁਸ਼ਮਣ ਨਾਲ ਨਹੀਂ ਹੁੰਦਾ, ਸਗੋਂ ਦੁਸ਼ਮਣ ਦੇ ਅੰਦਰ ਉਸ ਦੇ ਨਫ਼ਰਤ, ਵੈਰ ਤੇ ਪਿਆਰ ਨੂੰ ਨਾ ਕਬੂਲਣ ਵਾਲੇ ਮਾੜੇ ਜਜ਼ਬਿਆਂ ਨਾਲ ਹੁੰਦਾ ਹੈ। ਧਰਮ ਯੁੱਧ ਨਿਰਭੈ ਨਿਰਵੈਰ ਹਿਰਦੇ ਨਾਲ ਹੀ ਹੋਇਆ ਕਰਦਾ ਹੈ। ਧਰਮ ਯੁੱਧ ਨਿਰਭੈ ਅਤੇ ਨਿਰਵੈਰ ਹਿਰਦੇ ਨਾਲ ਹੀ ਹੋਇਆ ਕਰਦਾ ਹੈ। ਧਰਮ ਯੁੱਧ ਵਿੱਚ ਆਪਣੇ ਮਾਰੇ ਜਾਣ ਦਾ ਖੌਫ ਤੇ ਅਫਸੋਸ ਨਹੀਂ ਹੁੰਦਾ ਅਤੇ ਦੁਸ਼ਮਣ ਦੇ ਮਾਰੇ ਜਾਣ ਦੀ ਖੁਸ਼ੀ ਨਹੀਂ ਹੁੰਦੀ। ਜਦ ਹੋਰ ਸਾਰੇ ਹੀਲੇ ਵਸੀਲੇ ਬੇਕਾਰ ਹੋ ਜਾਣ, ਤਦ ਅਤੇ ਕੇਵਲ ਤਦ ਧਰਮ ਯੁੱਧ ਇੱਕ ਪਵਿੱਤਰ ਫਰਜ਼ ਸਮਝ ਕੇ ਕੀਤਾ ਜਾਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਆਪਣੇ ਮੁਕਾਬਲੇ ਵਿੱਚ ਆਏ ਮੁਸਲਮਾਨ ਜਰਨੈਲ ਸੈਦ ਖਾਨ ਨੂੰ ਜੰਗ ਦੇ ਮੈਦਾਨ ਅੰਦਰ ਵੀ ਨਫ਼ਰਤ ਨਹੀਂ ਸਨ ਕਰਦੇ, ਨਾ ਉਸ ਤੋਂ ਡਰਦੇ ਸਨ, ਨਾ ਉਸ ਨਾਲ ਵੈਰ ਰੱਖਦੇ ਸਨ। ਅਤੇ ਜਦ ਹਜ਼ੂਰ ਨੇ ਸੈਦ ਖਾਨ ਦੇ ਦਿਲ ਵਿੱਚ ਨਫ਼ਰਤ ਅਤੇ ਘਿਰਨਾ ਦੀ ਬਜਾਏ ਸਤਿਕਾਰ ਅਤੇ ਪਿਆਰ ਨੂੰ ਦੇਖਿਆ ਤਾਂ ਮੈਦਾਨੇ ਜੰਗ ਵਿੱਚ ਹੀ ਉਸ ਨੂੰ ਆ ਮਿਲੇ ਅਤੇ ਆਪਣੇ ਦੁਸ਼ਮਣ ਨੂੰ ਸਦਾ ਦਾ ਮਿੱਤਰ ਬਣਾਇਆ। ਇਸੇ ਸੰਬੰਧ ਵਿੱਚ ਮੁਸਲਮਾਨਾਂ ਦੇ ਇੱਕ ਮਹਾਂਪੁਰਸ਼ ਦੀ ਸਾਖੀ ਸੁਣਾਈ ਜਾਂਦੀ ਹੈ। ਇੱਕ ਵਾਰੀ ਹਜ਼ਰਤ ਅਲੀ ਜੀ ਨਿਰਵੈਰ ਅਤੇ ਨਿਰਭੈ ਹਿਰਦੇ ਨਾਲ ਆਪਣੇ ਕੱਟੜ ਦੁਸ਼ਮਣ ਨਾਲ ਧਰਮ ਯੁੱਧ ਕਰ ਰਹੇ ਸਨ। ਜੰਗ ਕਰਦਿਆਂ ਹਜ਼ਰਤ ਅਲੀ ਜੀ ਨੇ ਆਪਣੇ ਦੁਸ਼ਮਣ ਨੂੰ ਢਾਹ ਲਿਆ ਅਤੇ ਉਸ ਦੀ ਛਾਤੀ 'ਤੇ ਚੜ੍ਹ ਕੇ ਉਸ ਨੂੰ ਮਾਰਨ ਲੱਗੇ ਤਾਂ ਉਸਨੇ ਹਜ਼ਰਤ ਅਲੀ ਦੇ ਮੂੰਹ ਉੱਤੇ ਥੁੱਕ ਦਿੱਤਾ।
ਹਜ਼ਰਤ ਅਲੀ ਨੇ ਤਦ ਆਪਣੇ ਦੁਸ਼ਮਣ ਨੂੰ ਮਾਰਨ ਦੀ ਬਜਾਏ ਛੱਡ ਦਿੱਤਾ ਤੇ ਆਖਿਆ ਕਿ ਮੇਰਾ ਤੇਰੇ ਨਾਲ ਜਾਤੀ ਤੌਰ 'ਤੇ ਕੋਈ ਵੈਰ ਨਹੀਂ, ਮੈਂ ਤੇਰੇ ਨਾਲ ਕੇਵਲ ਧਰਮ ਯੁੱਧ ਕਰ ਰਿਹਾ ਸੀ ਅਤੇ ਇਹ ਤਦ ਤੱਕ ਹੀ ਹੋ ਸਕਦਾ ਸੀ ਜਦ ਤੱਕ ਮੇਰੇ ਦਿਲ ਅੰਦਰ ਤੇਰੇ ਸੰਬੰਧੀ ਨਫ਼ਰਤ ਨਹੀਂ ਸੀ। ਤੂੰ ਮੇਰੇ ਉੱਤੇ ਥੁੱਕ ਕੇ ਮੇਰੇ ਦਿਲ ਅੰਦਰ ਆਪਣੇ ਸੰਬੰਧੀ ਨਫ਼ਰਤ, ਗੁੱਸਾ ਅਤੇ ਵੈਰ ਪੈਦਾ ਕਰ ਦਿੱਤਾ ਹੈ। ਇਸ ਲਈ ਜੇ ਹੁਣ ਮੈਂ ਤੈਨੂੰ ਮਾਰਾਂ ਤਾਂ ਮੈਂ ਆਪਣੇ ਆਦਰਸ਼ ਤੋਂ ਡਿੱਗ ਪਵਾਂਗਾ, ਕਿਉਂਕਿ ਦਿਲ ਵਿੱਚ ਦੁਸ਼ਮਣੀ ਅਤੇ ਨਫ਼ਰਤ ਰੱਖ ਕੇ ਆਪਣੇ ਦੁਸ਼ਮਣ ਨੂੰ ਮਾਰਨਾ ਧਰਮ ਯੁੱਧ ਨਹੀਂ ਕਿਹਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।